ਵੱਸ ਦੀ ਗੱਲ ਨਹੀਂ ਹੈ। ਹੁਣ ਕਿਉਂਕਿ ਕਥਾ ਤੁਸੀਂ ਘਰੇ ਵੀ ਸੁਣ ਸਕਦੇ ਆ, ਸੈਕਟਰੀ ਸਾਹਿਬ ਬੈਠੇ ਬੜੇ ਪਿਆਰ ਵਾਲੇ, ਕਥਾ ਬੰਗਲਾ ਸਾਹਿਬ ਵੀ ਲਾਈਵ ਆਉਂਦੀ, ਮੰਜੀ ਸਾਹਿਬ ਵੀ ਆਉਂਦੀ ਆ, ਵੀਰਾਂ ਦਾ ਧੰਨਵਾਦ ਆ, ਸੋਸ਼ਲ ਮੀਡੀਆ ਏ, ਤੁਸੀਂ ਆਪਣੇ ਘਰ 'ਚ ਵੀ ਸੁਣ ਸਕਦੇ ਜੇ। ਫੇਰ ਵੀ ਕਈ ਸਵਾਲ ਕਰ ਦਿੰਦੇ, ਬਾਬਾ ਜੀ ਹੁਣ ਤੇ ਕਥਾ ਵਾਧੂ ਸੁਣਨ ਨੂੰ, ਸਮਾਗਮ ਕਾਹਤੋਂ ਕਰਾਉਣੇ? ਉਹਨਾਂ ਵਾਸਤੇ ਮੈਂ ਇਹ ਜਵਾਬ ਦੇਣ ਲੱਗਾ ਏ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਕਥਾ ਟੀਵੀ ਤੇ ਆਉਂਦੀ ਆ, ਕਿਤਾਬਾਂ 'ਚ ਵੀ ਲਿਖੀ ਹੈ, ਤੁਸੀਂ ਮੇਰੇ ਤੋਂ ਵੱਧ ਜਾਣਕਾਰ ਬੈਠੇ ਵਿੱਚ ਵੀਰ ਪੜ੍ਹੇ ਲਿਖੇ ਜਿਨ੍ਹਾਂ ਨੇ ਟਕਸਾਲਾਂ 'ਚ ਮਿਹਨਤ ਕੀਤੀ ਅਭਿਆਸੀ। ਪਰ ਇੱਥੇ ਸਾਨੂੰ ਕੀ ਫਾਇਦਾ ਹੋਣਾ ਇਸ ਸਮਾਗਮ ਦਾ? ਇਹਦਾ ਇਹ ਫਾਇਦਾ ਹੋਣਾ ਸਾਧ ਸੰਗਤ ਜੀ, ਮੇਰੇ ਗੁਰੂ ਸਾਹਿਬ ਲਿਖ ਕੇ ਗਏ, ਸ਼ਾਮਾਂ ਨੂੰ ਰਹਿਰਾਸ ਰੋਜ਼ ਪੜ੍ਹਦੇ ਮਹਾਰਾਜ ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ। ਕਦੇ ਲਿਖਿਆ ਟੀਵੀ ਅੱਗੇ ਬਹਿ ਕੇ ਕੋਈ ਤਰਿਆ, ਕਿਤਾਬਾਂ ਪੜ੍ਹ ਕੇ ਤਰਿਆ, ਮੋਬਾਈਲ ਚੋਂ ਰਿਕਾਰਡਿੰਗ ਸੁਣ ਕੇ ਤਰਿਆ? ਕਿੱਥੇ ਲਿਖਿਆ ਸਤ ਸੰਗਤ? ਆ ਤੁਸੀਂ ਹੁਣ ਇੰਨੀ ਗਰਮੀ 'ਚ ਕਈ ਹੁੰਦਾ ਯਾਰ ਘਰੇ ਕਥਾ ਸੁਣ ਲਾਂਗੇ, ਏਸੀ ਲੱਗਾ ਵਾ, ਟੀਵੀ 'ਚ ਚੱਲ ਪੈਣੀ। ਠੀਕ ਆ, ਤੁਹਾਨੂੰ ਗਿਆਨ ਆਵੇਗਾ ਉਹਦੇ ਨਾਲ, ਤੁਹਾਨੂੰ ਗੁਰਮਤਿ ਦੀ ਸੋਝੀ ਆਵੇਗੀ, ਪਰ ਐਸ ਸੰਗਤ ਦੇ ਵਿੱਚ ਬਹਿ ਕੇ ਮੇਰੇ ਗੁਰੂ ਅਰਜਨ ਸਾਹਿਬ ਮਹਾਰਾਜ 5-5 ਘੰਟੇ ਆਪ ਅੱਗੇ ਬਹਿ ਕੇ ਕੀਰਤਨ ਸੁਣਿਆ ਕਰਦੇ ਸੀ। ਆਖੋ ਸਤਨਾਮ। ਤੇ ਜਿਸ ਬਾਪੂ ਦਾ ਪ੍ਰਕਾਸ਼ ਦਿਹਾੜਾ, ਉਹ ਤੇ ਮਹਾਰਾਜ ਆਪ ਸਮਾਧੀ ਲਾ ਕੇ ਬਹਿੰਦੇ ਸੀ ਤੇ ਵੇਂਹਦੇ ਸੀ ਵੀ ਕਿਹੜੇ ਢਾਡੀ ਸਿੰਘ, ਕਿਹੜੇ ਰਾਗੀ ਸਿੰਘ ਨੇ ਦਿਲ ਖੁਸ਼ ਕੀਤਾ, ਉਹਨੂੰ ਫਿਰ ਸਨਮਾਨ ਵੀ ਕੀਤਾ ਜਾਂਦਾ ਹੈ। ਤੁਹਾਡੀ ਗਿਆਤ 'ਚ ਹੋਣਾ ਹੈ ਕਿ ਨੱਥਮਲ ਤੇ ਅਬਦੁਲ ਖੈਰ ਜਿਹੜੇ ਢਾਡੀ ਸਿੰਘ ਸੀ ਮਹਾਰਾਜ ਦੇ, ਉਹਨਾਂ ਨੇ ਵਾਰ ਗਾਈ ਸੀ ਤੇ ਛੇਵੇਂ ਪਾਤਸ਼ਾਹ ਅੱਗੇ ਬੈਠੇ ਤੇ ਮਹਾਰਾਜ ਸਾਹਿਬ ਇੰਨੇ ਕੁ ਖੁਸ਼ ਹੋ ਗਏ, ਕਹਿੰਦੇ ਵੀ ਬਾਬਾ ਬਿਧੀ ਚੰਦ ਸਾਹਿਬ, ਭਾਈ ਸ਼ਾਲੋ, ਭਾਈ ਪੈੜਾ ਜੀ ਵਰਗੇ ਸਿੱਖ ਕਹਿਣ ਲੱਗੇ, ਗੁਰੂ ਪਾਤਸ਼ਾਹ ਗਰੀਬ ਨਵਾਜ, ਦਇਆ ਦੇ ਸਾਗਰ, ਰਹਿਮਤ ਦੇ ਮਾਲਕ, ਕਿਰਪਾ ਦੇ ਖਜ਼ਾਨੇ, ਜਿਨ੍ਹਾਂ ਨੇ ਤਰਸ ਕੀਤਾ, ਕਹਿੰਦੇ ਵੀ ਇਹਨਾਂ ਦਾ ਸਨਮਾਨ ਕਰਨਾ ਤੇ ਸਭ ਤੋਂ ਮਹਿੰਗੀ ਸਵਾਰੀ ਲੈ ਕੇ ਆਓ, ਜਾਣੀ ਅੱਜ ਦੀ ਫੋਰਚੂਨਰ ਜਾਂ ਥਾਰ ਗੱਡੀ ਇਸ ਵੇਲੇ ਸਭ ਤੋਂ ਮਹਿੰਗੀ ਕਹਿ ਲਓ ਆਪਣੇ ਜੋ ਚੱਲ ਰਿਹਾ। ਉਸ ਵੇਲੇ ਸਭ ਤੋਂ ਮਹਿੰਗੀ ਸਵਾਰੀ ਸੀ ਹਾਥੀ। ਗੱਜ ਕੇ ਕਹਿ ਦਿਓ ਸਤਨਾਮ। ਲੱਖ ਰੁਪਈਏ ਦੇ ਕਰੀਬ ਉਸ ਵੇਲੇ। ਤੇ ਮਹਾਰਾਜ ਨੂੰ ਪਤਾ ਸੀ ਵੀ ਜੇ ਇਹ ਸਟੇਜ ਜੀਂਦੀ ਰਹੂਗੀ ਨਾ, ਤੇ ਅਸੀਂ ਸਾਰੇ ਜੀਂਦੇ ਰਵਾਂਗੇ, ਆਖੋ ਵਾਹਿਗੁਰੂ। ਸਾਡੀ ਰੀੜ੍ਹ ਦੀ ਹੱਡੀ ਕੌਣ ਆ? ਕਥਾਵਾਚਕ, ਕੀਰਤਨੀਏ, ਰਾਗੀ ਢਾਡੀ। ਅਗਲੇ ਚਾਹੁੰਦੇ ਆ ਸਾਨੂੰ ਖਤਮ ਕਰ ਦੇਣਾ। ਤੇ ਤੁਹਾਡੀ ਸਟੇਜ ਤੇ ਕਿਹਨੂੰ ਖਿਲਾਰਤਾ? ਗਾਉਣ ਵਾਲੀਆਂ ਨੂੰ, ਡਾਂਸਰਾਂ ਨੂੰ। ਕਾਰਨ ਕੀ? ਕਿ ਉਹਨਾਂ ਨੇ ਸਾਡਾ ਇਤਿਹਾਸ ਪੜ੍ਹਿਆ, ਉਹਨਾਂ ਨੇ ਪੂਰਾ 239 ਸਾਲ ਆਪਣਾ ਸਫ਼ਰ ਪੜ੍ਹਿਆ 10 ਗੁਰੂ ਸਾਹਿਬ ਦਾ। ਉਹਨਾਂ ਨੇ ਵੇਖਿਆ ਵੀ ਇਹ ਕੌਮ ਨਾ ਤਵੀਆਂ ਤੇ ਬਹਿ ਕੇ ਮਰੀ, ਨਾ ਦੇਗਾਂ 'ਚ ਬਹਿ ਕੇ ਮਰੀ, ਨਾ ਚਰਖੜੀਆਂ ਤੇ ਚੜ੍ਹ ਕੇ, ਬੋਲੋ ਵਾਹਿਗੁਰੂ, ਨਾ ਆਰਿਆਂ ਨਾਲ ਚੀਰ ਕੇ, ਬੋਲੀ ਚੱਲੋ ਵਾਹਿਗੁਰੂ, ਨਾ ਪੁੱਠੀਆਂ ਖੱਲਾਂ ਲਾਹ ਕੇ, ਪਿਆਰ ਨਾਲ ਬੋਲੋ ਵਾਹਿਗੁਰੂ, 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 ਵਾਹਿਗੁਰੂ। ਵੀ ਇਹ ਕੌਮ ਦਾ ਕਰੀਏ ਕੀ? ਇਹ ਜਿਹੜੇ ਪੱਗਾਂ ਦਾੜ੍ਹੀਆਂ ਵਾਲੀ ਕੌਮ ਆ ਨਾ, ਸਭ ਤੋਂ ਇੱਕ ਨੰਬਰ ਤੇ ਜਾ ਰਹੀ, ਕਿਉਂਕਿ ਇਸ ਵੇਲੇ ਵਰਲਡ ਦੇ ਉੱਤੇ ਗੋਰਿਆਂ ਦਾ ਰਾਜ ਹੈ। ਔਰ ਜੇ ਇਸ ਵੇਲੇ ਮਾਫੀ ਦੇਣੀ, ਜੇ ਗੋਰੇ ਕਿਸੇ ਦੇ ਮੁਰੀਦ ਆ ਨਾ, ਗੋਰੇ ਕਿਸੇ ਚੀਜ਼ ਨੂੰ ਪਸੰਦ ਕਰਦੇ ਆ ਤੇ ਸਰਦਾਰੋ ਤੁਹਾਡੀ ਪੱਗ ਤੇ ਕੁੜਤੇ ਪਜਾਮੇ ਨੂੰ, ਗੱਜ ਕੇ ਆਖੋ ਏ। ਤੁਹਾਡੇ ਬੱਚੇ ਅਮਰੀਕਾ ਹੋਣਗੇ ਟਰਾਲਿਆਂ ਤੇ। ਗੋਰੇ ਇੰਨੇ ਖੁਸ਼ ਹੁੰਦੇ ਪੱਗ ਬਣਾ ਕੇ, ਦਾੜ੍ਹਾ ਰੱਖ ਕੇ। ਇਸ ਵੇਲੇ 25 ਲੱਖ ਦੇ ਕਰੀਬ ਗੋਰੇ ਨੇ ਅੰਮ੍ਰਿਤ ਛਕ ਲਿਆ ਭੈਣੋ, ਜਿਨ੍ਹਾਂ ਦਾ ਵਰਲਡ ਤੇ ਰਾਜ। ਇੱਥੇ ਐਵੇਂ ਆਪਾਂ ਰੌਲਾ ਜਿਹਾ ਪਾਈ ਜਾਂਦੇ, ਉਹ ਫਲਾਣਾ ਈਸਾਈ ਬਣ ਗਿਆ, ਦੂਜੇ ਤੀਜੇ, ਮੇਰੇ ਵਰਗੇ ਵਿਚਾਰੇ। ਜੇ ਕਿਸੇ ਨੇ ਵੱਧ 200 ਦੇਤਾ ਤੇ ਉਧਰ ਚਲ ਗਏ, ਆਖੋ ਸਤਨਾਮ। ਕੋਈ ਵੱਡੀ ਗੱਲ ਨਹੀਂ ਗੁਰਮੁਖੋ, ਅਸੀਂ ਭੁੱਲ ਗਏ ਆ। ਮੇਰੇ ਜਿੰਨੇ ਵੀਰ ਆ ਨਾ ਛੋਟੇ ਮਜ਼ਦੂਰ, ਉਹ ਵਿਚਾਰਿਆਂ ਨੂੰ ਇਹ ਨਹੀਂ ਪਤਾ ਰਹਿ ਗਿਆ ਵੀ ਸਾਡੇ ਸਿਰ ਤੇ ਪੱਗ ਬੰਨ੍ਹਣ ਵਾਲਾ ਹਜ਼ਰਤ ਈਸਾ ਨਹੀਂ ਸੀ, ਗੁਰੂ ਗੋਬਿੰਦ ਸਿੰਘ ਸੀ। ਜਿੱਦਣ ਚਮਕੌਰ ਦੀ ਗੜ੍ਹੀ ਚੋਂ ਮਹਾਰਾਜ ਨੇ ਆਪਣੀ ਪੱਗ ਲਾਹੀ ਨਾ, ਕੱਲਾ ਕੱਲਾ ਪੇਚ, ਉਹ ਭਾਈ ਸੰਗਤ ਸਿੰਘ ਨੂੰ ਆਵਾਜ਼ ਮਾਰੀ ਸੀ ਤੇ ਉਹਨੇ ਰੋ ਪਿਆ ਸੀ, ਕਹਿੰਦੇ ਪਾਤਸ਼ਾਹ ਲੋਕੀ ਸਾਨੂੰ ਮਜ਼੍ਹਬੀ ਕਹਿੰਦੇ, ਮਰਾਸੀ ਕਹਿੰਦੇ, ਕੋਈ ਛੀਂਬਾ ਦਾਤਿਆ। ਮਹਾਰਾਜ ਕਹਿੰਦੇ ਚੁੱਪ ਕਰ, ਬੋਲਣਾ ਨਹੀਂ। ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਊਂ ਤਬੈ ਗੋਬਿੰਦ ਸਿੰਘ। ਅੱਜ ਅਸੀਂ ਨਾ ਤੇ ਖਰੇ ਦੱਸ ਨਹੀਂ ਸਕੇ, ਜਾਂ ਇਹ ਜਿਹੜੇ ਸਾਡੇ ਵੀਰ ਪੰਜਾਬ ਦੀ ਧਰਤੀ ਤੇ ਸਾਡੇ ਤੋਂ ਮੁੱਖ ਮੋੜ ਗਏ, ਜਾਂ ਇਹਨਾਂ ਨੂੰ ਇਤਿਹਾਸ ਨਹੀਂ ਪਤਾ ਵੀ ਮਹਾਰਾਜ ਨੇ ਆਪਣੀ ਦਸਤਾਰ, ਕਹਿੰਦੇ ਜਿਸ ਬੰਦੇ ਦੀ ਪਰੇ 'ਚ ਪੱਗ ਲਹਿ ਜੇ, ਉਹਦਾ ਮਾਣ ਕੋਨੀ ਜੱਗ ਉੱਤੇ। ਸਿਹਰਾ ਕਦੇ ਵੀ ਟਿੰਡ ਤੇ ਬੱਝਦਾ ਨਹੀਂ, ਜਦੋਂ ਬੱਝੂ ਪੱਗ ਉੱਤੇ। ਤੇ ਪੱਗ ਪੱਤ ਹੁੰਦੀ ਤੇ ਬਾਜਾਂ ਵਾਲੇ ਨੇ ਆਪਣੀ ਦਸਤਾਰ ਸਾਡੇ ਸਿਰ ਤੇ ਰੱਖੀ।
ਇੱਥੇ ਬਸ ਨਹੀਂ, 1.25 ਕਰੋੜ ਦੀ ਕਲਗੀ ਵਾਲਾ ਹੀਰਾ, ਉਹ ਕਲਗੀ ਵੀ ਸਿਰ ਤੇ ਲਾਈ। ਸੰਗਤ ਜੀ, ਕਿਤੇ ਪੁੱਛਿਆ ਵੀ ਤੂੰ ਕੌਣ? ਮੈਨੂੰ ਉੱਠ ਕੇ ਕੋਈ ਕਹਿ ਦੇ ਕਿਸੇ ਬਾਬੇ ਨੇ ਸਾਡੇ ਸਿਰ ਤੇ ਪੱਗ ਬੱਧੀ ਹੋਵੇ, ਸਾਡੇ ਸਿਰ ਤੇ ਕਲਗੀ ਲਾਈ ਹੋਵੇ। ਅੱਜ ਮੈਂ ਵੀ ਬਾਬਾ ਹੀ ਹਾਂ, ਜਿੰਨੇ ਬਾਬੇ ਨੇ ਕਰੋੜਾਂ ਦੇ ਡੇਰੇ ਐਫਡੀਆਂ ਏ, ਜ਼ਮੀਨਾਂ ਨੇ, ਪਰ ਇੱਕ ਗੁਰੂ ਗੋਬਿੰਦ ਸਿੰਘ ਦਾ ਖਾਤਾ ਖੋਲ ਕੇ ਵੇਖ ਲਿਓ। ਆਏ ਰਾਹਾਂ ਵਿੱਚ ਰੁੱਖ ਪਹਾੜ ਜਿੱਡੇ, ਢਿੱਲੀ ਪਈ ਪਰ ਤੇਰੀ ਰਫ਼ਤਾਰ ਵੀ ਨਾ। ਜਿਹੜਾ ਸਰਸਾ ਦੇ ਕੰਢੇ ਤੇ ਵਿਛੜਿਆ ਸੀ, ਚੇਤੇ ਆਇਆ ਉਹ ਤੈਨੂੰ ਪਰਿਵਾਰ ਵੀ ਨਾ। ਹੋਣੀ ਵਿੱਚ ਆਕਾਸ਼ ਦੇ ਰੋਣ ਲੱਗ ਪਈ, ਮਿਲ ਸਕੇ ਅਜੀਤ ਜੁਝਾਰ ਵੀ ਨਾ। ਹੌਲਾ ਭਾਰ ਸੰਸਾਰ ਦਾ ਕਰਨ ਬਦਲੇ ਹੱਥੀਂ ਪੁੱਤਾਂ ਦਾ ਕੀਤਾ ਸਸਕਾਰ ਵੀ ਨਾ। ਖਾਸ ਕਰਕੇ ਮੇਰੇ ਇੱਕ ਭੈਣ ਜੀ ਬੈਠੇ ਜਿਨ੍ਹਾਂ ਦਾ ਭਰਾਤਾ 84 ਤੋਂ ਬਾਅਦ ਗੁਰਮਤਿ ਕਥਾ ਕਰਦਿਆਂ ਉਹਨਾਂ ਦੀ ਸ਼ਹੀਦੀ ਹੋਈ। ਮੁਕਾਬਲੇ ਦੇ ਵਿੱਚ ਉਹ ਸਪੈਸ਼ਲ ਵੀ ਆਏ ਨਾਲ ਦੂਸਰੇ ਨਗਰ ਤੋਂ, ਧੰਨਵਾਦ ਕਰਦਾ, ਕਿਉਂਕਿ ਜਿਨ੍ਹਾਂ ਘਰਾਂ ਦੇ ਵਿੱਚੋਂ ਸ਼ਹੀਦੀਆਂ ਹੋਈਆਂ ਸਿਰ ਦਿੱਤੇ ਐ, ਤੇ ਇਹਨਾਂ ਸਿਰਾਂ ਦੇ ਉੱਤੇ ਅੱਜ ਅਸੀਂ ਜ਼ਿੰਦਗੀ ਮਾਣ ਰਹੇ ਹਾਂ, ਆਖੋ ਸਤਨਾਮ। ਸੋ ਕਿਤੇ ਨਾ ਕਿਤੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬੜਾ ਕੁਝ ਦੇ ਕੇ ਗਏ, ਪਰ ਮੇਰਾ ਵਿਸ਼ਾ ਨਹੀਂ, ਛੇਵੇਂ ਪਾਤਸ਼ਾਹ ਦਾ ਵਿਸ਼ਾ ਰੱਖਣਾ ਆਪਾਂ। ਗੱਲ ਕਰ ਰਹੇ ਸੀ ਆਪਾਂ ਮੂਲ ਮੰਤਰ ਦੀ, ਵੀ 5 ਮਿੰਟ ਆਪਾਂ ਜਪਿਆ ਏ ਤੇ 500 ਨਾਲ ਗੁਣਾ ਕਰ ਦਿਓ, ਘਰ ਗੰਦ ਪਿਆ ਹੋਵੇ, ਇੱਕ ਬੰਦਾ ਕਹਿੰਦਾ ਅਸੰਭਵ ਹੈ, ਮੇਰੇ ਤੋਂ ਸਾਫ਼ ਨਹੀਂ ਹੋਣਾ, ਪੰਜ ਸੱਤ ਕੰਮ ਵਾਲੇ ਸੱਦ ਲਓ। ਇਹ ਜਿਹੜਾ ਇਕੱਠੀ ਸੰਗਤ ਕਰਨੀ ਤੇ ਫਿਰ ਉਹਦੇ ਵਿੱਚ ਬਹਿ ਕੇ ਨਾਮ ਜਪਣਾ ਨਾ, ਤੇ ਮੇਰੇ ਪਾਤਸ਼ਾਹ ਕੀ ਕਹਿੰਦੇ? ਧੰਨ ਧੰਨ ਸਤ ਸੰਗਤ। ਤੁਹਾਨੂੰ ਆਖਿਆ ਮਹਾਰਾਜ ਪਾਤਸ਼ਾਹ ਜੀ ਨੇ, ਕਹਿੰਦੇ ਆ ਧੰਨ ਜਿਹੜੇ ਬੈਠੇ ਬੀਬੀਆਂ ਬੰਦੇ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਵੀ ਚਾਨਣ ਮਿਲਦਾ। ਜੇ ਕੋਈ ਰੂੜੀ ਤੇ ਬਹੂਗਾ ਤੇ ਉਹਨੂੰ ਗੰਦਗੀ ਮਿਲੂ, ਜੇ ਕੋਈ ਬਾਗ 'ਚ ਬਹੂਗਾ ਉਹਨੂੰ ਫਲ ਮਿਲਣਗੇ, ਤੇ ਜੇ ਕੋਈ ਬਰਫ਼ ਲਾਗੇ ਬਹੂ ਉਹਨੂੰ ਠੰਡਕ ਮਿਲੂਗੀ, ਤੇ ਜੇ ਕੋਈ ਡਾਕਟਰ ਕੋਲ ਜਾਊ ਉਹਨੂੰ ਦਵਾਈ ਮਿਲੂਗੀ, ਹਲਵਾਈ ਕੋਲ ਜਾਊ ਮਠਿਆਈ ਮਿਲੂਗੀ। ਉਹ ਸਿੱਖਾ ਗੁਰੂ ਗ੍ਰੰਥ ਸਾਹਿਬ ਦੇ ਕੋਲ ਬਹਿ ਕੇ ਵੇਖ, ਇੱਥੇ ਵਧਾਈ ਮਿਲਦੀ, ਆਖੋ ਸਤਨਾਮ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇੰਨਾ ਪਿਆਰ ਕੀਤਾ, ਆਨੰਦ ਆਉਂਦਾ ਹੈ ਕਿ ਥੋੜੇ ਸਮੇਂ 'ਚ ਬਹੁਤੀ ਬੰਦਗੀ ਸੰਗਤ ਕਰਦੀ ਹੈ। ਮੈਂ ਇਕੱਲੇ ਨੇ ਸਾਫ਼ ਕਰਨਾ ਹੋਵੇ ਇੱਕ ਕਿੱਲਾ ਥਾਂ ਤੇ ਨਹੀਂ ਕਰ ਸਕਦਾ, ਤੇ ਸੰਗਤ ਨੂੰ ਤੇ ਆਉਣਾ ਹੀ ਕੁਝ ਨਹੀਂ। ਤਾਂ ਮੇਰੇ ਮਹਾਰਾਜ ਨੇ ਆ ਗੁਰਮਤਿ ਸਮਾਗਮ ਤੇ ਆ ਜਿਹੜਾ ਤੁਸੀਂ ਪ੍ਰਬੰਧ ਕੀਤਾ ਨਾ, ਇਸ ਕਰਕੇ ਨਹੀਂ ਕੀਤਾ, ਇਹ ਤਾਂ ਕੀਤਾ ਹੈ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਕਿ ਪਤਾ ਨਹੀਂ ਇੱਥੇ ਕਿੰਨੀਆਂ ਰੂਹਾਂ ਬੈਠੀਆਂ ਹੋਣੀਆਂ। ਜੇ ਮੇਰੇ ਲਾਗੇ ਗੋਡੇ ਨਾਲ ਗੋਡਾ ਜੋੜ ਕੇ ਕੋਈ ਇਦਾਂ ਦੀ ਰੂਹ ਬਹਿ ਗਈ ਨਾ, ਜਿਹਦਾ ਜਪ ਤਪ ਪੂਰਾ ਤਿਆਰ ਬਰ ਤਿਆਰ ਹੈ, ਤੇ ਮਹਾਰਾਜ ਸਾਹਿਬ ਜੀ ਬਾਬਾ ਅੰਗਦ ਦੇਵ ਜੀ, ਉਹਨਾਂ ਨੇ ਇੱਕ ਸ਼ਲੋਕ ਪੜ੍ਹਿਆ ਸੀ ਕਰਤਾਰਪੁਰ ਸਾਹਿਬ।
ਉਹ ਤੁਸੀਂ ਵੀ ਪੜ੍ਹਦੇ ਹੋ ਸ਼ਲੋਕ, ਪਵਨ ਗੁਰੂ ਮਾਤਾ ਦਿਵਸ ਰਾਤ ਖੇਲੈ ਚੰਗਿਆਈਆਂ ਵਾਚੈ, ਕਰਮੀ ਆਪੋ ਆਪਣੀ ਜਿਨੀ ਨਾਮ ਗਏ ਨਾਨਕ ਤੇ ਮੁਖ ਉਜਲੇ। ਉੱਥੇ ਫਰਕ ਆ ਜੀ ਥੋੜਾ ਜਿਹਾ ਤੁਹਾਡੇ 'ਚ, ਜਿਨ੍ਹਾਂ ਨੇ ਸੰਥਿਆ ਕੀਤੀ ਵੀਰਾਂ ਨੇ, ਉਹਨਾਂ ਨੂੰ ਪਤਾ ਮਹੱਲਾ ਦੂਜਾ। ਉੱਥੇ ਬਚਨ ਆਉਂਦਾ ਹੋਰ ਕੇਤੀ ਛੁੱਟੀ। ਬਹੁਤੇ ਇੱਥੇ ਜਿਨ੍ਹਾਂ ਨਹੀਂ ਸੰਥਿਆ ਕੀਤੀ ਉਹ ਹੀ ਪੜ੍ਹ ਜਾਂਦੇ ਪਾਠ, ਪਰ ਉਹਦੇ ਬੜਾ ਵੱਡਾ ਅੰਤਰ ਹੈ। ਜਦੋਂ ਇਹ ਸ਼ਲੋਕ ਪੜ੍ਹਿਆ ਨਾ ਬਾਬਾ ਜੀ ਨੇ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਬਾਬਾ ਲਹਿਣਾ ਜੀ ਉਰੇ ਆਓ, ਅੱਜ ਕੀ ਹੋਇਆ ਤੁਹਾਨੂੰ? ਤੁਸੀਂ ਰੋਜ਼ ਸ਼ਲੋਕ ਪੜ੍ਹਦੇ ਆ, ਅੱਜ ਤੁਸੀਂ ਕੀ ਸ਼ਲੋਕ ਪੜ੍ਹਤਾ? ਵਿੱਚ ਇਹ ਪਾਤਾ ਵੀ ਹੋਰ ਕੇਤੀ ਛੁੱਟੀ, ਤੇ ਅੱਖਾਂ 'ਚ ਜਾਲ ਆ ਕੇ ਹਜੂਰੀਆ ਫੜ ਕੇ ਦੋਵੇਂ ਹੱਥ ਜੋੜ ਕੇ ਕਹਿੰਦੇ, ਬਾਬਾ ਨਾਨਕਾ 7 ਸਾਲ ਹੋ ਗਏ ਤੇਰੇ ਕੋਲ ਆਇਆ। ਗੱਜ ਕੇ ਆਖੋ ਵਾਹਿਗੁਰੂ। 7 ਸਾਲਾਂ 'ਚ ਅੱਜ ਅੰਦਰੋਂ ਆਵਾਜ਼ ਆਈ ਵੀ ਜਿਹੜੇ ਨਾਮ ਜਪਦੇ ਉਹ ਤੇ ਛੁੱਟਦੇ ਹੀ ਆ, ਜਿਹੜੇ ਮੇਰੇ ਤੇਰੇ ਵਰਗੇ ਵਿਚਾਰੇ ਨਾਲ ਹੋ ਕੇ ਬਹਿ ਜਾਂਦੇ ਉਹ ਵੀ ਛੁੱਟ ਜਾਂਦੇ। ਆਖੋ ਸਤਨਾਮ। ਗਏ ਮਸੱਕਤ, ਇਹ ਮੁਸ਼ੱਕਤ ਘਾਲ ਕਿਉਂ ਆਖਿਆ ਗਿਆ? ਕਿਉਂਕਿ ਗੁਰਮੁਖੋ ਹਜ਼ੂਰ ਦੇ ਬਚਨ ਨੇ, ਹਰ ਬਿਸਰਤ ਸਦਾ ਖੁਆਰੀ, ਕਿ ਜਿਹੜੇ ਬੰਦੇ ਨਿਤਨੇਮ ਨਹੀਂ ਕਰਦੇ, ਸੇਵਾ ਸਿਮਰਨ ਨਹੀਂ ਕਰਦੇ, ਉਹ ਧੱਕੇ ਖਾ ਰਹੇ ਨੇ। ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ। ਜਿਹੜੇ ਉਸ ਸਾਈਂ ਦਾ ਆਸਰਾ ਲੈ ਲੈਂਦੇ, ਕਿਸੇ ਨੂੰ ਮਾਂ ਦਾ ਆਸਰਾ, ਕਿਸੇ ਨੂੰ ਪਿਓ ਦਾ ਆਸਰਾ, ਕਿਸੇ ਨੂੰ ਭਰਾਵਾਂ ਦਾ ਆਸਰਾ ਏ, ਕਿਸੇ ਨੂੰ ਜ਼ਮੀਨ ਦਾ ਆਸਰਾ ਏ, ਮੈਨੂੰ ਤੇ ਸਤਿਗੁਰੂ ਤੁਹਾਡੇ ਚਰਨਾਂ ਦਾ ਹੀ ਆਸਰਾ। ਅੱਗੇ ਲਿਖਿਆ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਰਜ਼ਾਰੀ। ਕਹਿੰਦੇ ਜਿਹੜਾ ਬੰਦਾ ਨਾਮ ਨਹੀਂ ਜਪਦਾ ਨਾ, ਨਿਤਨੇਮ ਨਹੀਂ ਕਰਦਾ, ਉਹ ਜਿੱਦਾਂ ਸੱਪ ਜ਼ਹਿਰ ਘੋਲਦਾ, ਉਹਦਾ ਅੰਦਰ ਇਦਾਂ ਮੱਚਦਾ ਰਹਿੰਦਾ। ਇਹ ਬਾਣੀ ਗੱਲਾਂ ਕਰਦੀ ਪਈ, ਆਪਾਂ ਗੌਰ ਨਹੀਂ ਕਰਦੇ। ਕਿਉਂ? ਆਪਾਂ ਅਖੰਡ ਪਾਠ ਸਾਹਿਬ ਜਦੋਂ ਵੀ ਸੁੱਖਦੇ ਆ ਨਾ, ਗ੍ਰੰਥੀ ਸਾਹਿਬ ਬੈਠੇ, ਜਿਹੜਾ ਪ੍ਰੇਮੀ ਆਉਂਦਾ ਉਹ ਇਹ ਗੱਲ ਕਹਿੰਦਾ, ਬਾਬਾ ਜੀ ਮੇਰੇ ਮੁੰਡਾ ਹੋਵੇ ਮੈਂ ਅਖੰਡ ਪਾਠ ਸਾਹਿਬ ਕਰਾਉਂਗਾ, ਮੇਰਾ ਬੱਚਾ ਪੱਕਾ ਹੋ ਜੇ ਮੈਂ ਅਖੰਡ ਪਾਠ ਸਾਹਿਬ ਕਰਾਉਂਗਾ। ਥੋੜਾ ਜਿਹਾ ਚੇਂਜ ਨਾ ਕਰ ਦਈਏ ਆਪਾਂ, ਇਦਾਂ ਕਿਹਾ ਕਰੋ, ਹਾਂ ਮਹਾਰਾਜ ਮੇਰੇ ਬੱਚੇ ਪੱਕੇ ਹੋਣ ਮੈਂ ਸ੍ਰੀ ਅਖੰਡ ਜਾਪ ਸੁਣੂੰਗਾ। ਸੁਣਨਾ ਨਹੀਂ ਨਾ, ਕਰਾਉਣਾ ਹੋਣਾ ਹੈ। ਤੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੁਣਿਆ ਮੰਨਿਆ ਮਨ, ਤਿੰਨ ਗੱਲਾਂ ਵਾ। ਤੁਸੀਂ ਇਦਾਂ ਬਹਿ ਕੇ ਸੁਣ ਰਹੇ ਆ, ਜਦੋਂ ਸਮਝ ਆਊਗੀ, ਬੜੀ ਸੰਗਤ ਦੇ ਫੋਨ ਆਉਂਦੇ, ਬਾਬਾ ਜੀ ਬਾਹਰ ਬੱਚੇ ਟਰਾਲਿਆਂ ਤੇ, ਸਾਡੀ ਜ਼ਿੰਦਗੀ ਬਦਲ ਗਈ।
ਬਚਨ ਸੁਣ ਕੇ ਮਨ ਸੁਣਿਆ ਤਾਂ ਫੇਰ ਹੀ ਬਦਲਿਆ ਨਾ। ਅਗਲੇ ਇਹੋ ਤਾਂ ਖੋਹਣਾ ਚਾਹੁੰਦੇ ਆ ਵੀ ਤੁਹਾਡੀ ਸਟੇਜ ਖੁੱਸ ਜੇ, ਵੀ ਜਿੱਥੇ ਰਾਗੀ ਢਾਡੀ ਪਾਠ ਹੋਵੇ ਉੱਥੇ ਕੋਈ ਬਵੇ ਨਾ। ਪਰ ਏਦਾਂ ਨਹੀਂ ਹੋਣਾ, ਇਹ ਬਾਪੂ ਦਾ ਪਿਆਰ ਜੀ। ਮਹਾਰਾਜ ਬਗਦਾਦ ਗਏ, ਉਹ ਚੀਜ਼ ਕਹਿ ਕੇ ਮੈਂ ਛੇਵੇਂ ਪਾਤਸ਼ਾਹ ਦੇ ਇੱਕ ਸਿੱਖ ਦਾ ਜੀਵਨ ਤੁਹਾਡੇ ਸਮਸਤ ਰੱਖਣਾ ਏ। ਸਮਾਂ ਆਪਣੀ ਚਾਲੇ ਚਾਲ ਚੱਲਦਾ ਏ। ਉਸ ਫਕੀਰ ਦਾ ਨਾਂ ਸੀ ਬਹਿਲੋਲ। ਤੇ ਬਾਬਾ ਨਾਨਕ ਜੀ, ਇੱਕ ਮੈਨੂੰ ਪਰਚੀ ਵੀ ਆ ਗਈ ਆ, ਕੋਈ ਪਿਆਰ ਵਾਲਾ ਪਿਆਰ ਵੀ ਦੇ ਗਿਆ ਏ ਤੇ ਇੱਕ ਲਾਈਵ ਕਥਾ ਜਿਹੜੀ ਚੱਲ ਰਹੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਕਿਰਪਾ ਕਰਨ, ਦਇਆ ਕਰਨ ਤੇ ਉਹ ਗਰੀਬ ਨਵਾਜ ਉਹਨਾਂ ਦੀ ਸੇਵਾ ਵੀ ਮੈਂ ਯਤਨ ਕਰਾਂਗਾ, ਕਿਉਂਕਿ ਸੰਗਤ ਲਾਈਵ ਸੁਣਦੀ ਹੈ ਵੀ ਜੋ ਮੈਨੂੰ ਦੇ ਕੇ ਗਏ ਆ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਬਹਿਲੋਲ ਨੇ ਗੁਰੂ ਨਾਨਕ ਸਾਹਿਬ ਨੂੰ 2 ਦਿਨ ਸੁਣਿਆ। ਤੁਸੀਂ 2-3 ਦਿਨ ਦੀਵਾਨ ਰੱਖਦੇ, ਲਾਗੇ ਤੁਹਾਡੇ ਫੇਰ ਆਉਣਾ ਏ। ਸੋ ਮਹਾਰਾਜ ਸਾਹਿਬ ਜੀ ਕਹਿੰਦੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਕਿ ਜਦੋਂ ਅੰਦਰ ਪਿਆਰ ਜਾਗਦਾ ਹੈ ਨਾ, ਉਹਨੇ ਜਦੋਂ ਰਬਾਬ ਸੁਣੀ, ਜਿੱਦਾਂ ਤੁਸੀਂ ਸੁਣਨ ਆਏ ਹੋ, ਰੱਬੀ ਰਬਾਬ ਜਾਂ ਕੰਨੀਂ ਪਈ ਤੇਰੀ, ਲੱਖਾਂ ਸੰਭਲ ਗਏ ਠੋਕਰਾਂ ਖਾਣ ਵਾਲੇ, ਮੱਕਾ ਮਨ ਤੂੰ ਜਿਨ੍ਹਾਂ ਦਾ ਫੇਰ ਦਿੱਤਾ, ਪੱਕੇ ਮੋਮਨ ਬਣੇ ਈਮਾਨ ਵਾਲੇ, ਤੈਨੂੰ ਵੇਂਹਦਿਆਂ ਸਾਰ ਹੀ ਮੋਮ ਹੋ ਗਏ ਦਿਲ ਪਰਬਤਾਂ ਨਾਲ ਟਕਰਾਣ ਵਾਲੇ, ਚਸ਼ਮੇ ਫੁੱਟ ਪਏ ਅੰਮ੍ਰਿਤ ਦੇ ਪੱਥਰਾਂ ਚੋਂ, ਜਗਤ ਜਲੰਦੇ ਨੂੰ ਠੰਡ ਵਰਤਾਉਣ ਵਾਲੇ, ਇੱਕ ਘੁੱਟ ਪਾਣੀ ਮੰਗਣ ਤੇ ਨਾ ਤਰਸ ਆਇਆ ਹੰਕਾਰੀ ਨੂੰ, ਕੁਝ ਬੋਲ ਕਬੋਲ ਵੀ ਕਹਿ ਬੈਠਾ ਮੇਰੇ ਗੁਰੂ ਨਾਨਕ ਨਿਰੰਕਾਰੀ ਨੂੰ। ਇੱਕ ਸੈਲ ਉਠਾਇਆ ਗੁਰੂ ਨਾਨਕ ਨੇ ਤੇ ਝਗੜਾ ਸਾਰਾ ਮੁੱਕ ਗਿਆ। ਗੁਰੂ ਨਾਨਕ ਦੇ ਚਸ਼ਮੇ ਅੱਜ ਵੀ ਵਗਦੇ ਆ ਤੇ ਕੰਧਾਰੀ ਦਾ ਖੂਹ ਸੁੱਕ ਗਿਆ। ਉਹ ਤਾਂ ਅੱਜ ਵੀ ਵਗੰਦਾ ਹੈ। ਉਸ ਪੀਰ ਨੇ ਜਦੋਂ ਸੁਣਿਆ ਕੀਰਤਨ, ਮੈਂ ਤਾਂ ਬੇਨਤੀ ਕਰਦਾ ਮੇਰੀਓ ਭੈਣੋ, ਆਪਣੇ ਛੋਟੇ ਬੱਚਿਆਂ ਨੂੰ ਦੋ ਟਾਈਮ ਗੁਰਦੁਆਰੇ ਲਿਆਇਆ ਕਰੋ। ਸਵੇਰੇ ਵੀ ਮੱਥੇ ਲਾਓ ਮਹਾਰਾਜ ਦੇ ਤੇ ਸ਼ਾਮਾਂ ਨੂੰ ਵੀ, ਕਿਉਂਕਿ ਜਿਹੜੇ ਰਿਸ਼ਤੇ ਕਾਇਮ ਰੱਖਣੇ ਹੋਣ ਨਾ, ਉਹਨਾਂ ਦੇ ਇੱਕ ਦੂਜੇ ਦੇ ਮੱਥੇ ਲੱਗੀਦਾ ਆਪਾਂ ਵਿਆਹ ਸ਼ਾਦੀਆਂ 'ਚ, ਤੇ ਜਿਹੜੇ ਰਿਸ਼ਤਿਆਂ ਨਾਲ ਨਾ ਵਰਤਣਾ ਹੋਵੇ ਉਹਨਾਂ ਦੇ ਮੱਥੇ ਲੱਗਣੋਂ ਬੰਦ ਕਰ ਦਿਓ। ਜਦੋਂ ਮੱਥੇ ਲੱਗਣੋਂ ਬੰਦ ਹੋ ਗਏ ਤੇ ਰਿਸ਼ਤੇ ਟੁੱਟ ਜਾਣੇ ਜੇ। ਮੈਂ ਤਾਂ ਇਹ ਗੱਲ ਕਹਿਣਾ ਏ ਗੁਰਮੁਖੋ, ਆ ਸਾਡੇ ਬਜ਼ੁਰਗ ਨੇ ਵੀਰ ਬੈਠੇ, ਚਿਹਰਿਆਂ ਤੇ ਲਾਲੀ ਆ, ਦਾੜ੍ਹੇ ਪ੍ਰਕਾਸ਼, ਪੱਗਾਂ ਜੁੜਿਆਂ ਹੋਇਆਂ ਦੀ। ਜਿੰਨਾ ਚਿਰ ਫੁੱਲ ਜੁੜਿਆ ਖਿੜਦਾ ਏ, ਜਦੋਂ ਟੁੱਟ ਗਿਆ ਸੁੱਕ ਕੇ ਰੂੜੀ ਤੇ ਚੱਲ ਜਾਣਾ ਈ। ਆਖਾਂ ਜੀਵਾਂ ਵਿਸਰੈ ਮਰ ਜਾਉ, ਨਾਲ ਹੀ ਲਿਖਤਾ ਆਖਣੇ ਔਖਾ। ਸਭ ਤੋਂ ਔਖਾ ਕੰਮ ਪਤਾ ਕਿਹੜਾ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।